ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਤੁਹਾਨੂੰ ਦੱਸੂੰਗਾ ਕਿ ਪ੍ਰਾਪਰਟੀ ਡੀਲਰ ਦਾ ਜਿਹੜਾ ਕੰਮ ਹੈਗਾ ਉਹ ਕਿਵੇਂ ਕਰਨਾਗਾ, ਰੀਅਲ ਸਟੇਟ ਦਾ ਜਿਹੜਾ ਕਾਰੋਬਾਰ ਆ ਉਹ ਕਿਵੇਂ ਕਰਨਾ, ਉਹਦੀ ਸ਼ੁਰੂਆਤ ਕਿਵੇਂ ਕਰੀਏ, ਉਹਦਾ ਬੇਸਿਕ ਜਿਹੜਾ ਕੰਮ ਹੈਗਾ ਇਹ ਕੀ ਹੁੰਦਾ ਹੈਗਾ, ਇਹਨੂੰ ਸਟਾਰਟ ਕਿਵੇਂ ਕਰਨਾ ਤੇ ਇਹਦੇ 'ਚ ਕਾਮਯਾਬ ਕਿਵੇਂ ਕਿਵੇਂ ਹੋਣਾਗਾ, ਇਹਦੇ ਕਾਨੂੰਨੀ ਨੁਕਤੇ ਕੀ ਨੇ, ਇਹ ਕਿਵੇਂ ਕਮਿਸ਼ਨ ਤੇ ਕੰਮ ਕਰਨਾ, ਕਿਵੇਂ ਸਾਰਾ ਕੁਝ ਤੁਹਾਨੂੰ ਮੈਂ ਦੱਸੂੰਗਾ। ਲਾਸਟ ਤੱਕ ਵੀਡੀਓ ਦੇ ਬਣੇ ਰਹੋ। ਜੇਕਰ ਕਿਸੇ ਨੇ ਪ੍ਰਾਪਰਟੀ ਦੇ ਕੰਮ ਦੇ ਵਿੱਚ ਆਉਣਾ ਹੈਗਾ, ਜਿਹੜੇ ਲੋਕ ਨਵਾਂ ਆਉਣਾ ਚਾਹੁੰਦੇ ਨੇ, ਤੇ ਉਹਦੇ ਬਾਰੇ ਸਾਰੀ ਮੈਂ ਤੁਹਾਡੇ ਨਾਲ ਸਾਂਝ ਪਾਉਂਗਾ, ਤੇ ਜਿਹੜੇ ਲੋਕ ਆਪਣਾ ਪੈਸੇ ਲਾ ਕੇ ਕੰਮ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਵੀ ਮੈਂ ਦੱਸੂੰਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪ੍ਰਾਪਰਟੀ ਡੀਲਿੰਗ ਦਾ ਜਿਹੜਾ ਕੰਮ ਹੈ, ਮੈਨੂੰ ਬਹੁਤ ਮੇਰੇ ਦੋਸਤ ਪੁੱਛਦੇ ਰਹਿੰਦੇ ਨੇ ਕਿ ਪ੍ਰਾਪਰਟੀ ਡੀਲਿੰਗ ਦਾ ਸਾਨੂੰ ਸਰਪੰਚ ਸਾਹਿਬ ਕੰਮ ਸਿਖਾਓ ਯਾਰ, ਸਾਨੂੰ ਪਤਾ ਨਹੀਂ ਲੱਗਦਾ ਅਸੀਂ ਕਿਵੇਂ ਪ੍ਰਾਪਰਟੀ ਡੀਲਿੰਗ ਦਾ ਕੰਮ ਸਟਾਰਟ ਕਰੀਏ, ਕਿਵੇਂ ਸਿੱਖੀਏ। ਕਿਉਂਕਿ ਮੈਂ ਆਮ ਖਾਸ ਹੀ ਇਹ ਗੱਲ ਕਹਿਣਾ ਹੁੰਦਾ ਕਿ ਆਪਣੇ ਪਿੰਡਾਂ ਦੇ ਬੱਚੇ ਨੇ, ਜਿਹੜੇ ਪਿੰਡਾਂ ਦੇ ਨੌਜਵਾਨ ਨੇ, ਉਹ ਇਹ ਕੰਮ ਕਰ ਸਕਦੇ ਨੇ, ਪਰ ਉਹ ਕਹਿੰਦੇ ਨੇ ਸਾਨੂੰ ਕੰਮ ਸਿਖਾਓ ਤਾਂ ਸਹੀ ਯਾਰ, ਸਾਨੂੰ ਪਤਾ ਤਾਂ ਲੱਗੇ ਕਿ ਕੰਮ ਕਰਨਾ ਕਿਵੇਂ ਆ। ਅੱਜ ਤੁਹਾਨੂੰ ਮੈਂ ਉਹ ਗੱਲ ਸਾਰੀ ਸਾਂਝ ਪਾਉਣਾ। ਸਭ ਤੋਂ ਪਹਿਲਾਂ ਪ੍ਰਾਪਰਟੀ ਦਾ ਕੰਮ ਕਰਨ ਦੇ ਲਈ ਦੋਸਤੋ ਤੁਹਾਨੂੰ ਪ੍ਰਾਪਰਟੀ ਦਾ ਲਾਇਸੈਂਸ ਬਣਾਉਣਾ ਪਵੇਗਾ। ਜਿਹੜਾ ਇੱਕ ਆਮ ਲਾਇਸੈਂਸ ਹੈ ਉਹ ਪੁੱਡਾ ਦੇ ਦਫ਼ਤਰ ਜਾ ਕੇ ਤੁਸੀਂ ਦੋ ਪ੍ਰਾਪਰਟੀ ਡੀਲਰ ਜਿਨ੍ਹਾਂ ਦੇ ਲਾਇਸੈਂਸ ਬਣੇ ਹੋਏ ਨੇ ਉਹਨਾਂ ਦੀਆਂ ਗਵਾਹੀਆਂ ਪਾ ਕੇ ਆਪਣਾ ਲਾਇਸੈਂਸ ਬਣਾ ਸਕਦੇ ਹੋ। ਕੁਝ ਦਿਨਾਂ ਬਾਅਦ ਬਣ ਕੇ ਆ ਜਾਂਦਾ। ਲੇਕਿਨ ਅੱਜ ਕੱਲ੍ਹ ਜਿਹੜਾ ਰੇਰਾ ਦਾ ਤੁਹਾਨੂੰ ਲਾਇਸੈਂਸ ਬਣਾਉਣਾ ਪੈਂਦਾ, ਉਹ ਵੀ ਤੁਹਾਨੂੰ ਗਮਾਡਾ ਦੇ ਪੁੱਡਾ ਦੇ ਦਫ਼ਤਰ ਦੇ ਵਿੱਚ ਜਾ ਕੇ ਉਹ ਤੁਹਾਨੂੰ ਉੱਥੋਂ ਬਣਾਉਣਾ ਪੈਂਦਾ। ਉਹਦਾ ਵੀ ਪ੍ਰੋਸੀਜਰ ਕੋਈ ਖਾਸ ਉਹ ਨਹੀਂ, ਦਫ਼ਤਰ ਦੇ ਵਿੱਚ ਤੁਹਾਨੂੰ ਉਹ ਦੱਸ ਦੇਣਗੇ, ਫਾਰਮ ਭਰਨਾ, ਫਾਰਮ ਭਰ ਕੇ ਤੁਹਾਡਾ ਲਾਇਸੈਂਸ ਬਣ ਜਾਣਾ। ਤੇ ਉਸ ਤੋਂ ਬਾਅਦ ਦੋਸਤੋ ਤੁਸੀਂ ਜਿਹੜਾ ਕੰਮ ਹੈਗਾ ਉਹ ਕੰਮ ਦੀ ਜਿਹੜੀ ਇਹਦੀ ਸ਼ੁਰੂਆਤ ਹੈ, ਇਹਦੇ ਲਈ ਦੋਸਤੋ ਤੁਹਾਡੇ ਕੋਲ ਦਫ਼ਤਰ ਨਹੀਂ ਹੈਗਾ ਤਾਂ ਵੀ ਅੱਜ ਕੱਲ੍ਹ ਕੋਈ ਖਾਸ ਗੱਲ ਨਹੀਂ ਹੈਗੀ। ਤੁਹਾਡੇ ਕੋਲ ਮੋਬਾਈਲ ਹੈ, ਤੁਹਾਡੇ ਕੋਲ ਕੋਈ ਆਉਣ ਜਾਣ ਲਈ ਸਾਧਨ ਹੈਗਾ ਤਾਂ ਤੁਸੀਂ ਇਹ ਕੰਮ ਕਰ ਸਕਦੇ ਹੋ। ਤੁਹਾਨੂੰ ਪਹਿਲਾਂ ਕੋਈ ਪੈਸੇ ਖਰਚਣ ਦੀ ਲੋੜ ਨਹੀਂ ਹੈਗੀ। ਕੋਈ ਜ਼ਰੂਰੀ ਨਹੀਂ ਕਿ ਤੁਹਾਡਾ ਬਹੁਤ ਵਧੀਆ ਦਫ਼ਤਰ ਹੋਵੇ, ਬਹੁਤ ਤੁਹਾਡੇ ਕੋਲ ਵਧੀਆ ਗੱਡੀ ਹੋਵੇ। ਇਹ ਸ਼ੁਰੂਆਤ ਦੇ ਵਿੱਚ ਇਹਨਾਂ ਚੀਜ਼ਾਂ ਦੀ ਕੋਈ ਜ਼ਿਆਦਾ ਇਹ ਚੀਜ਼ਾਂ ਮਾਇਨਾ ਨਹੀਂ ਰੱਖਦੀਆਂ। ਤੁਸੀਂ ਆਪਣਾ ਮੋਬਾਈਲ, ਮੋਟਰਸਾਈਕਲ ਦੇ ਉੱਪਰ ਕੰਮ ਹੈ ਜਿਹੜਾ ਉਹ ਕਰ ਸਕਦੇ ਹੋ। ਹੁਣ ਦੋਸਤੋ ਜਿਹੜੀ ਕੰਮ ਦੀ ਸ਼ੁਰੂਆਤ ਹੈ, ਸਭ ਤੋਂ ਪਹਿਲਾਂ ਮੈਂ ਪੇਂਡੂ ਲੋਕਾਂ ਲਈ, ਪੇਂਡੂ ਨੌਜਵਾਨਾਂ ਲਈ ਦੱਸਣਾ ਚਾਹੂੰਗਾ, ਕਿਉਂਕਿ ਮੇਨ ਜਿਹੜਾ ਔਖਿਆਈ ਹੈ ਉਹ ਆਮ ਜਿਹੜੇ ਪੇਂਡੂ ਨੌਜਵਾਨ ਨੇ ਉਹਨਾਂ ਨੂੰ ਆਉਂਦੀ ਆ। ਉਹਨਾਂ ਦੇ ਲਈ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾਗਾ।
ਕਿ ਤੁਸੀਂ ਜਿਹੜਾ ਕੰਮ ਹੈ ਪ੍ਰਾਪਰਟੀ ਦਾ, ਉਹ ਜ਼ਮੀਨਾਂ ਤੋਂ ਸ਼ੁਰੂ ਕਰੋ। ਜਿਹੜੇ ਜ਼ਮੀਨਾਂ ਦੇ ਕੰਮ ਨੇ ਉਹ ਬਹੁਤ ਸੌਖੇ ਨੇ ਤੇ ਸਰਲ ਨੇ ਔਰ ਕਮਿਸ਼ਨ ਵੀ ਬਹੁਤ ਵਧੀਆ ਆਉਂਦਾ ਹੈ। ਦੋਸਤੋ, ਇਹਦੇ 'ਚ ਕੀ ਹੁੰਦਾ ਗਾ ਕਿ ਤੁਸੀਂ ਜਦੋਂ ਕੋਈ ਸੌਦਾ ਕਰਾਉਂਦੇ ਹੋ, ਉਹਦੇ 'ਚ ਇੱਕ ਪਰਸੈਂਟ ਕਮਿਸ਼ਨ ਤੁਹਾਨੂੰ ਉਧਰੋਂ ਮਿਲਣਾ ਖਰੀਦਦਾਰ ਵੱਲੋਂ, ਇੱਕ ਵੇਚਣ ਵਾਲੇ ਵੱਲੋਂ, ਇੱਕ ਇੱਕ ਪਰਸੈਂਟ ਦੋਨੇ ਸਾਈਡਾਂ ਤੋਂ ਮਿਲਣਾ ਹੁੰਦਾ, ਦੋ ਪਰਸੈਂਟ ਕਮਿਸ਼ਨ ਹੋ ਜਾਂਦਾ ਹੈਗਾ। ਜੇ ਕਰੋੜ ਦਾ ਸੌਦਾ ਹੋਇਆ ਤਾਂ ਤੁਹਾਡਾ ਲੱਖ ਰੁਪਈਆ ਕਮਿਸ਼ਨ ਬਣ ਗਿਆ। ਪਰ ਦੋਸਤੋ, ਇਹਦੇ ਲਈ ਤੁਹਾਨੂੰ ਕਰਨਾ ਕੀ ਪੈਂਦਾ? ਸਭ ਤੋਂ ਪਹਿਲਾਂ ਤੁਸੀਂ ਜਿਹੜੇ ਲੋਕ ਜ਼ਮੀਨਾਂ ਵੇਚਦੇ ਨੇ ਉਹਨਾਂ ਨਾਲ ਸੰਪਰਕ ਕਰਨਾਗਾ। ਉਹਨਾਂ ਨਾਲ ਸੰਪਰਕ ਕਰਕੇ ਤੁਸੀਂ ਜਾ ਕੇ ਜ਼ਮੀਨ ਦੇਖ ਕੇ ਆਉਣੀ ਆ। ਜ਼ਮੀਨ ਦੇਖਣ ਤੋਂ ਬਾਅਦ ਜਦੋਂ ਤੁਸੀਂ ਖੁਦ ਜ਼ਮੀਨ ਦੇਖ ਲਈ, ਉਸ ਤੋਂ ਬਾਅਦ ਤੁਸੀਂ ਜਿਹੜਾ ਕੋਈ ਬੰਦਾ ਜ਼ਮੀਨ ਦਾ ਖਰੀਦਦਾਰ ਹੈ ਉਹਦੇ ਨਾਲ ਸੰਪਰਕ ਕਰਨਾ ਤੇ ਉਹਨੂੰ ਜ਼ਮੀਨ ਦਿਖਾਉਣੀ ਹੈ। ਉਹਨੂੰ ਜ਼ਮੀਨ ਦਿਖਾ ਕੇ ਬੈਠ ਕੇ ਤੁਸੀਂ ਬਾਰਗਨਿੰਗ ਕਰਕੇ ਉਹ ਜਿੰਨੇ ਰੇਟ ਮੰਗਦਾ ਉਹਦਾ ਜਿਹੜਾ ਫਰਕ ਹੈ ਉਹਨੂੰ ਤੁਸੀਂ ਬੈਠ ਕੇ ਗੱਲਾਂ ਬਾਤਾਂ ਦੇ ਨਾਲ ਉਹ ਫਰਕ ਕੱਢਣਾ, ਇਹਨੂੰ ਪ੍ਰਾਪਰਟੀ ਡੀਲਿੰਗ ਕਹਿੰਦੇ ਨੇ। ਲੇਕਿਨ ਦੋਸਤੋ, ਤੁਸੀਂ ਕਹੋਗੇ ਕਿ ਕਿਵੇਂ ਅਸੀਂ ਪਹਿਲਾਂ ਜ਼ਮੀਨਾਂ ਲੱਭਾਂਗੇ, ਕਿਵੇਂ ਅਸੀਂ ਗਾਹਕ ਲੱਭਾਂਗੇ, ਤਾਂ ਬਹੁਤ ਔਖਾ ਕੰਮ ਹੈ। ਇਹ ਆਮ ਬੰਦੇ ਲਈ ਔਖਾ ਕੰਮ ਹੈ ਵੀ। ਜਦੋਂ ਕੋਈ ਬੰਦਾ ਸ਼ੁਰੂਆਤ ਕਰਦਾ ਤਾਂ ਉਹਦੇ ਲਈ ਇਹ ਗੱਲ ਬਹੁਤ ਵੱਡੀ ਪਹਾੜ ਜਿੱਡੀ ਲੱਗਦੀ ਆ ਕਿ ਮੈਂ ਜ਼ਮੀਨਾਂ ਕਿੱਥੋਂ ਲੱਭੂੰਗਾ, ਕਿੱਥੋਂ ਮੈਂ ਗਾਹਕ ਲੱਭੂੰਗਾ। ਦੋਸਤੋ, ਉਹਦਾ ਤਰੀਕਾ ਤੁਹਾਨੂੰ ਮੈਂ ਦੱਸਦਾ। ਤੁਸੀਂ ਕੁਝ ਨਹੀਂ ਕਰਨਾ ਹੈਗਾ। ਤੁਸੀਂ ਜਿਹੜੇ ਤੁਹਾਡੇ ਏਰੀਏ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ ਜਿਹੜੇ ਪ੍ਰਾਪਰਟੀ ਡੀਲਿੰਗ ਦਾ ਪਹਿਲਾਂ ਕੰਮ ਕਰਦੇ ਨੇ, ਤੁਸੀਂ ਉਹਨਾਂ ਨਾਲ ਸੰਪਰਕ ਬਣਾਉਣੇ ਨੇ। ਉਹਨਾਂ ਨਾਲ ਸੰਪਰਕ ਬਣਾ ਕੇ ਤੁਸੀਂ ਉਹਨਾਂ ਤੋਂ ਜ਼ਮੀਨਾਂ ਪੁੱਛਣੀਆਂ ਨੇ ਕਿ ਮੇਰੇ ਕੋਲ ਕੋਈ ਗਾਹਕ ਹੈਗਾ, ਤੁਸੀਂ ਮੈਨੂੰ ਜ਼ਮੀਨਾਂ ਦਿਖਾਓ, ਦਸ ਕਿੱਲੇ, ਪੰਜ ਕਿੱਲੇ, ਜੋ ਵੀ ਤੁਸੀਂ ਕਹਿ ਸਕਦੇ ਹੋ। ਜੇ ਪਹਿਲਾਂ ਸ਼ੁਰੂਆਤ ਛੋਟੀ ਕਰਨੀ ਹੈ ਤਾਂ ਤੁਸੀਂ ਦੋ ਚਾਰ ਕਿੱਲਿਆਂ ਤੋਂ ਪੰਦਰਾਂ ਕਿੱਲਿਆਂ ਤੱਕ ਪੁੱਛੋ, ਤਾਂ ਉਹ ਤੁਹਾਨੂੰ ਜ਼ਮੀਨਾਂ ਦਿਖਾਉਣਗੇ ਇਸ ਆਸ ਦੇ ਨਾਲ ਕਿ ਤੁਹਾਡੇ ਕੋਲੇ ਗਾਹਕ ਹੈਗਾ। ਤੁਸੀਂ ਉਹ ਜ਼ਮੀਨਾਂ ਲਿਖਣੀਆਂ ਨੇ, ਦੇਖਣੀਆਂ ਨੇ। ਥੋੜਾ ਤੁਹਾਨੂੰ ਇੰਨਾ ਕੁ ਤਾਂ ਮਿਹਨਤ ਕਰਨੀ ਪੈਣੀ। ਮਿਹਨਤ ਤਾਂ ਇੰਨੀ ਕੁ ਨਹੀਂ, ਮਿਹਨਤ ਤਾਂ ਬਹੁਤ ਕਰਨੀ ਪੈਣੀ ਹੈ। ਮਿਹਨਤ ਕਿਸੇ ਵੀ ਕੰਮ ਦੇ ਵਿੱਚ ਹੈ ਜਿਹੜੀ ਉਹ ਜ਼ਰੂਰੀ ਕਰਨੀ ਹੀ ਪੈਂਦੀ ਆ। ਤੁਸੀਂ ਮਿਹਨਤ ਕਰਨੀ ਆ, ਜ਼ਮੀਨਾਂ ਦੇਖਣ ਜਾਣਾ, ਜ਼ਮੀਨਾਂ ਦੇਖ ਕੇ ਆਪਣੀ ਡਾਇਰੀ ਤੇ ਨੋਟ ਕਰਨੀਆਂ ਨੇ। ਉਸ ਤੋਂ ਬਾਅਦ ਦੋਸਤੋ ਤੁਸੀਂ ਕੀ ਕਰਨਾ ਹੈ? ਉਸ ਤੋਂ ਬਾਅਦ ਤੁਸੀਂ ਜਿਹੜੇ ਪ੍ਰਾਪਰਟੀ ਡੀਲਰ ਕੁਝ ਹੋਰ ਨੇ ਉਹਨਾਂ ਨਾਲ ਸੰਪਰਕ ਕਰਨਾ ਤੇ ਉਹਨਾਂ ਨੂੰ ਤੁਸੀਂ ਕਹਿਣਾਗਾ ਕਿ ਕੋਈ ਤੁਹਾਡੇ ਕੋਲ ਜੇਕਰ ਗਾਹਕ ਹੈਗਾ, ਤੁਸੀਂ ਮੈਨੂੰ ਗਾਹਕ ਟਕਰਾਓ, ਮੇਰੇ ਕੋਲੇ ਜ਼ਮੀਨਾਂ ਨੇ।
ਤੇ ਉਹਨੂੰ ਤੁਸੀਂ ਦੱਸਣਾਗਾ ਜਿਹੜੀਆਂ ਜ਼ਮੀਨਾਂ ਤੁਸੀਂ ਦੇਖ ਕੇ ਆਏ ਹੋ, ਉਹ ਜ਼ਮੀਨਾਂ ਬਾਰੇ ਤੁਸੀਂ ਉਹਨਾਂ ਨੂੰ ਦੱਸਣਾ ਕਿ ਮੇਰੇ ਕੋਲ ਪੰਜ ਕਿੱਲੇ ਜ਼ਮੀਨ ਹੈ, ਮੇਰੇ ਕੋਲ ਦਸ ਕਿੱਲੇ ਜ਼ਮੀਨ ਹੈ, ਮੇਰੇ ਫਲਾਣੇ ਏਰੀਏ ਦੇ ਵਿੱਚ, ਫਲਾਣੇ ਇਲਾਕੇ ਦੇ ਵਿੱਚ ਜ਼ਮੀਨ ਹੈ। ਤੇ ਉਹਨੂੰ ਉਹ ਤੁਹਾਨੂੰ ਇਸ ਆਸ ਦੇ ਨਾਲ ਗਾਹਕ ਟਕਰਾਏਗਾ ਕਿ ਇਹਦੇ ਕੋਲ ਜ਼ਮੀਨਾਂ ਨੇ। ਪਹਿਲਾ ਡੀਲਰ ਤੁਹਾਨੂੰ ਇਸ ਆਸ ਨਾਲ ਜ਼ਮੀਨ ਦਿਖਾਏਗਾ ਕਿ ਇਹਦੇ ਕੋਲੇ ਗਾਹਕ ਹੈਗਾ। ਇਹ ਦੋਨੇ ਚੀਜ਼ਾਂ ਤੁਸੀਂ ਕਰਕੇ ਆਪਣੇ ਕੋਲੇ ਜ਼ਮੀਨਾਂ ਵੀ ਆਪਣੇ ਡਾਇਰੀ ਤੇ ਨੋਟ ਕਰਨੀਆਂ ਨੇ ਤੇ ਗਾਹਕ ਵੀ। ਜਦੋਂ ਤੁਹਾਡੇ ਕੋਲੇ ਗਾਹਕ ਆ ਜਾਂਦਾ ਹੈ, ਤੁਹਾਡਾ ਉਹੀ ਡੀਲਰ ਤੁਹਾਡੇ ਕੋਲ ਲੈ ਕੇ ਆਏਗਾ ਤੇ ਤੁਸੀਂ ਜ਼ਮੀਨਾਂ ਦਿਖਾਓਗੇ। ਜ਼ਮੀਨਾਂ ਦਿਖਾ ਕੇ ਤੁਸੀਂ ਉਹਦੇ ਵਿੱਚ ਬੈਠ ਕੇ ਬਾਰਗੇਨਿੰਗ ਕਰਾਉਣੀ ਹੈ। ਹੁਣ ਦੋਸਤੋ, ਤੁਸੀਂ ਕਹੋਗੇ ਕਿ ਉਧਰਲਾ ਵੀ ਡੀਲਰ ਹੋ ਗਿਆ, ਉਧਰਲਾ ਵੀ ਹੋ ਗਿਆ, ਸਾਨੂੰ ਕਮਿਸ਼ਨ ਕਿੱਥੋਂ ਮਿਲੂਗਾ? ਦੋਸਤੋ, ਇਹ ਸਾਰੀਆਂ ਐਡਜਸਟਮੈਂਟ ਦੀਆਂ ਚੀਜ਼ਾਂ ਨੇ। ਜਿਹੜਾ ਬੰਦਾ ਜ਼ਮੀਨ ਦਿਖਾਉਣ ਵਾਲਾ, ਜਿਹੜਾ ਗਾਹਕ ਲੈ ਕੇ ਆਉਣ ਵਾਲਾ, ਉਹ ਵੀ ਤੁਹਾਡੇ ਵਰਗਾ ਹੀ ਆ। ਤੁਸੀਂ ਜਦੋਂ ਬੈਠ ਕੇ ਜ਼ਮੀਨ ਜਾਇਦਾਦ ਦਿਖਾਉਣੀ ਆ ਤਾਂ ਤੁਸੀਂ ਦੋਸਤੋ ਉਹਦੇ 'ਚ ਦੋ ਜਾਣੇ ਵੀ ਹੋ ਸਕਦੇ ਹੋ, ਉਹਦੇ 'ਚ ਤੁਸੀਂ ਤਿੰਨ ਜਾਣੇ ਵੀ ਹੋ ਸਕਦੇ ਹੋ। ਬੈਠ ਕੇ ਟੋਟਲ ਕਮਿਸ਼ਨ ਬਣਾ ਕੇ ਉਹਨੂੰ ਡਿਵਾਈਡ ਕਰਨਾ ਹੁੰਦਾ ਹੈਗਾ, ਕਿਉਂਕਿ ਸੌਦੇ ਬਹੁਤ ਵੱਡੇ ਹੁੰਦੇ ਨੇ। ਤੁਹਾਡੇ ਕੋਲੋਂ ਜਾਣਾ ਕੁਝ ਨਹੀਂ ਹੈਗਾ, ਤੁਹਾਡੇ ਕੋਲ ਪੈਸੇ ਆਉਣੇ ਹੀ ਨੇ। ਇਹ ਨਹੀਂ ਕਿ ਤੁਸੀਂ ਪੱਲਿਓਂ ਕੁਝ ਦੇਣਾ। ਤੁਹਾਡਾ ਦਸ ਵੀਹ ਹਜ਼ਾਰ ਦਾ, ਪੰਜ ਹਜ਼ਾਰ ਦਾ ਤੇਲ ਮੱਚ ਜੂ, ਹੋਰ ਤੁਹਾਡੇ ਕੋਲੋਂ ਜਾਣ ਨੂੰ ਦੋਸਤੋ ਇਹਦੇ 'ਚ ਕੁਝ ਨਹੀਂ ਹੈਗਾ। ਕਮਿਸ਼ਨ ਦੇ ਪੈਸੇ ਤੁਹਾਨੂੰ ਜਦੋਂ ਆਉਣੇ ਨੇ, ਸੌਦੇ ਬਹੁਤ ਵੱਡੇ ਵੱਡੇ ਹੋ ਜਾਂਦੇ ਨੇ ਤੇ ਉਹਦੇ 'ਚ ਕਮਿਸ਼ਨ ਲੱਖਾਂ ਦੇ ਵਿੱਚ ਆ ਜਾਂਦਾ ਹੈ। ਉਸ ਤੋਂ ਬਾਅਦ ਦੋਸਤੋ, ਤੁਹਾਨੂੰ ਜਦੋਂ ਤਜਰਬਾ ਹੋ ਜਾਂਦਾ ਤਾਂ ਤੁਸੀਂ ਆਪਣੇ ਆਪ ਜਿਹੜੇ ਲੋਕ ਨੇ ਗਾਹਕ ਜ਼ਮੀਨਾਂ ਵੇਚਣ ਵਾਲੇ ਤੁਹਾਡੇ ਕੋਲ ਆਉਣ ਲੱਗ ਜਾਂਦੇ ਨੇ। ਉਸ ਤੋਂ ਬਾਅਦ ਦੋਸਤੋ ਆਜੋ, ਜਿਹੜੇ ਪਲਾਟਾਂ ਦੇ ਸੌਦੇ ਨੇ, ਇਸੇ ਤਰ੍ਹਾਂ ਹੀ ਪਲਾਟਾਂ ਦਾ ਕੰਮ ਹੈ। ਪਲਾਟਾਂ ਦੇ ਕੰਮ ਦੇ ਵਿੱਚ ਵੀ ਤੁਸੀਂ ਜਿਹੜਾ ਪਲਾਟ ਦੇਖਣੇ ਨੇ, ਪਲਾਟ ਦਿਖਾਉਣੇ ਨੇ, ਇਹ ਚੀਜ਼ਾਂ ਕਰਨੀਆਂ ਨੇ। ਪਰ ਦੋਸਤੋ, ਇੰਨਾ ਹੀ ਕੰਮ ਕਾਫੀ ਨਹੀਂ ਹੈਗਾ। ਕਹਿ ਰਿਹਾ ਸੀਗਾ ਕਿ ਇੰਨਾ ਹੀ ਕੰਮ ਕਾਫੀ ਨਹੀਂ ਹੈਗਾ। ਇਹਦੇ ਵਿੱਚ ਇਹ ਵੀ ਕਰਨਾ ਹੁੰਦਾ ਕਿ ਤੁਸੀਂ ਜਦੋਂ ਦੋਸਤੋ ਤੁਹਾਡਾ ਸੌਦਾ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਤੁਸੀਂ ਉਹਦਾ ਬਿਆਨਾ ਕਰਾਉਣਾ ਹੈ ਤੇ ਉਹਦੀ ਤੁਸੀਂ ਰਜਿਸਟਰੀ ਵੀ ਕਰਾਉਣੀ ਆ। ਇਹ ਨਹੀਂ ਕਿ ਤੁਸੀਂ ਇੰਨਾ ਕੰਮ ਕਰਾ ਕੇ ਫਾਰਗ ਹੋ ਗਏ। ਉਹਦਾ ਜਿਹੜਾ ਸਾਈ ਕਰਾ ਕੇ ਬਾਅਦ ਦੇ ਵਿੱਚ ਤੁਸੀਂ ਬਿਆਨਾ ਕਰਾਉਣਾ। ਬਿਆਨਾ ਕਰਾਉਣ ਤੋਂ ਬਾਅਦ ਦੋਸਤੋ, ਬਿਆਨੇ ਤੇ ਤੁਹਾਨੂੰ ਕੁਝ ਕਮਿਸ਼ਨ ਬਿਆਨੇ ਤੇ ਮਿਲੇਗਾ, ਬਾਕੀ ਦਾ ਕਮਿਸ਼ਨ ਤੁਹਾਨੂੰ ਰਜਿਸਟਰੀ ਤੇ ਮਿਲੇਗਾ। ਜਿੰਨਾ ਸਮਾਂ ਰਜਿਸਟਰੀ ਦਾ ਪੈ ਜਾਂਦਾ, ਉਹਦੇ 'ਚ ਕੁਝ ਮਤਲਬ ਪਹਿਲਾਂ ਅੱਧ ਪਚੱਧ ਮਿਲ ਜਾਂਦਾ ਤੇ ਅੱਧਾ ਕਮਿਸ਼ਨ ਅੱਗੇ ਮਿਲ ਜਾਂਦਾ। ਤੇ ਤੁਸੀਂ ਰਜਿਸਟਰੀ ਵੀ ਜਿਹੜੀ ਹੈ ਉਹ ਕਰਵਾ ਕੇ ਅਗਲੇ ਨੂੰ ਕੰਪਲੀਟ ਕਰਕੇ ਦੇਣਾ ਹੈ। ਹੁਣ ਦੋਸਤੋ, ਪਲਾਟਾਂ ਦੀ ਗੱਲ ਆ ਜਾਂਦੀ ਹੈ। ਪਲਾਟਾਂ ਦਾ ਜਿਹੜਾ ਕੰਮ ਆ, ਸੇਮ ਕੰਮ ਹੈ ਪਲਾਟਾਂ ਦਾ, ਲੇਕਿਨ ਅੱਗੇ ਅੱਗੇ ਹੋਰ ਕੀ ਕੀ ਕੰਮ ਨੇ ਇਹਦੇ ਚ ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹਾਂਗਾ। ਤੁਸੀਂ ਕਿਰਾਏ ਵਾਲੇ ਕੰਮ ਵੀ ਕਰ ਸਕਦੇ ਹੋ। ਜਿਹੜੇ ਕਿਰਾਏ ਤੇ ਲੋਕ ਮਤਲਬ ਦਫ਼ਤਰ ਲੈਂਦੇ ਨੇ, ਕੋਠੀਆਂ ਲੈਂਦੇ ਨੇ, ਤੁਸੀਂ ਉਹਨਾਂ ਤੋਂ ਕਿਰਾਇਆ ਕਿਰਾਏ ਤੇ ਦਵਾ ਸਕਦੇ ਹੋ। ਉਹਦੇ 'ਚ ਜਦੋਂ ਤੁਸੀਂ ਕਿਸੇ ਨੂੰ ਕੋਠੀ ਕਿਰਾਏ ਤੇ ਦਵਾਉਂਦੇ ਹੋ ਜਾਂ ਦੁਕਾਨ ਕਿਰਾਏ ਤੇ ਦਵਾਉਂਦੇ ਹੋ, ਤੁਸੀਂ ਉਧਰਲੇ ਪਾਸਿਓਂ ਇੱਕ ਮਹੀਨੇ ਦਾ ਕਿਰਾਇਆ ਲੈਣਾ ਹੁੰਦਾ, ਇੱਕ ਮਹੀਨੇ ਦਾ ਜਾਂ ਪੰਦਰਾਂ ਦਿਨਾਂ ਦਾ ਕਿਰਾਇਆ ਉਧਰੋਂ ਲੈਣਾ ਹੁੰਦਾ ਤੇ ਉਹ ਤੁਹਾਡਾ ਕਮਿਸ਼ਨ ਹੁੰਦਾ। ਤੇ ਉਹਦੇ 'ਚ ਤੁਸੀਂ ਕੀ ਕਰਨਾ ਕਿ ਅਗਲੇ ਨੂੰ ਟਕਰਾ ਕੇ ਬੈਠ ਕੇ ਸੈਟਲ ਕਰਾ ਦੇਣਾ ਤੇ ਉਸ ਤੋਂ ਬਾਅਦ ਜਾ ਕੇ ਤੁਸੀਂ ਉਹਨਾਂ ਦੀ ਸਟਾਂਪ ਤੇ ਲਿਖਤ ਕਰਾ ਦੇਣੀ ਆ। ਜੇ ਉਸ ਤੋਂ ਬਾਅਦ ਦੋਸਤੋ ਵੱਡੇ ਸੌਦੇ ਆ ਜਾਂਦੇ ਨੇ। ਜਦੋਂ ਤੋਂ ਤੁਹਾਡਾ ਕੰਮ ਹੈ, ਜਦੋਂ ਤੁਹਾਡਾ ਕੰਮ ਵੱਧ ਜਾਂਦਾ, ਤੁਹਾਡਾ ਦਫ਼ਤਰ ਬਣ ਜਾਂਦਾ, ਫਿਰ ਦਫ਼ਤਰ ਦੇ ਵਿੱਚ ਦੋਸਤੋ ਜਦੋਂ ਤੁਹਾਡਾ ਕਾਰੋਬਾਰ ਵੱਡਾ ਹੋ ਜਾਂਦਾ ਤਾਂ ਤੁਸੀਂ ਆਪਣੇ ਨਾਲ ਲੜਕੇ ਰੱਖਣੇ ਨੇਗੇ ਜਿਹੜੇ ਤੁਹਾਡੇ ਦਫ਼ਤਰ ਦੇ ਵਿੱਚ ਤੁਹਾਡਾ ਜਾ ਕੇ ਦਫ਼ਤਰੀ ਕੰਮ ਕਰਦੇ ਨੇ, ਤੇ ਤੁਸੀਂ ਲੋਕਾਂ ਦੇ ਵੱਡੇ ਸੌਦੇ ਕਰਾਉਣ ਲੱਗ ਜਾਂਦੇ ਹੋ। ਸੌਦਿਆਂ ਦੇ ਪ੍ਰੋਸੀਜਰ ਤਕਰੀਬਨ ਇਹੀ ਨੇ ਕਿ ਤੁਸੀਂ ਦੋਨੇ ਧਿਰਾਂ ਨੂੰ ਬੈਠ ਕੇ ਸੈਟਲ ਕਰਾਉਣਾ ਹੈਗਾ। ਤੇ ਉਸ ਤੋਂ ਬਾਅਦ ਤੁਸੀਂ ਦੋਸਤੋ ਜਦੋਂ ਤੁਹਾਡਾ ਕਾਰੋਬਾਰ ਵੱਧ ਜਾਂਦਾ, ਫਿਰ ਤੁਹਾਡੇ ਕੋਲ ਫਾਈਨਾਂਸਰ ਆਉਣ ਲੱਗ ਜਾਂਦੇ ਨੇ। ਜਦੋਂ ਤੁਹਾਡੇ ਕੋਲ ਫਾਈਨਾਂਸਰ ਆਉਣ ਲੱਗ ਜਾਣ ਤਾਂ ਤੁਸੀਂ ਸਮਝ ਲਓ ਕਾਮਯਾਬ ਹੋ ਗਏ। ਤੁਸੀਂ ਫਾਈਨਾਂਸਰਾਂ ਨੂੰ ਪੂਰੀ ਜ਼ਿੰਮੇਵਾਰੀ ਦੇ ਨਾਲ ਜਿਹੜੇ ਸੌਦੇ ਦਵਾਉਣੇ ਹੁੰਦੇ ਨੇ, ਕਿਉਂਕਿ ਜਿਹੜੇ ਵੱਡੇ ਫਾਈਨਾਂਸਰ ਨੇ ਉਹ ਤੁਹਾਡੇ ਤੇ ਹੀ ਡਿਪੈਂਡਡ ਹੁੰਦੇ ਨੇ। ਤੁਸੀਂ ਉਹਨਾਂ ਨੂੰ ਪੂਰਾ ਉਹਨਾਂ ਤੱਕ ਸੌਦਾ ਲੈ ਕੇ ਜਾਣ ਤੋਂ ਪਹਿਲਾਂ ਤੁਸੀਂ ਪੂਰੀ ਸੌਦੇ ਦੀ ਜਾਂਚ ਕਰਨੀ ਹੁੰਦੀ ਆ, ਸੌਦੇ ਦੀ ਪੂਰੀ ਤਹਿ ਤੱਕ ਜਾਣਾ ਹੁੰਦਾ ਕਿ ਉਹਦੇ ਵਿੱਚ ਕੋਈ ਰੌਲਾ ਤਾਂ ਨਹੀਂ, ਉਹਦੇ ਵਿੱਚ ਕੋਈ ਗਲਤ ਤਾਂ ਨਹੀਂ। ਹਰ ਇੱਕ ਚੀਜ਼ ਤੁਸੀਂ ਟਿਪਸ ਤੇ ਤੁਹਾਡੇ ਹੋਣੀ ਚਾਹੀਦੀ ਆ ਕਿ ਆਹ ਰੇਟ, ਆਹ ਚੀਜ਼ ਹੈ, ਆਹ ਕਾਗਜ਼ ਨੇ, ਆਹ ਮਤਲਬ ਵਾਈਟ ਕਿੰਨਾ, ਬਲੈਕ ਕਿੰਨਾ, ਹਰ ਇੱਕ ਚੀਜ਼ ਜਿਹੜੀ ਆ ਤੁਸੀਂ ਪਹਿਲਾਂ ਉਹਨੂੰ ਜ਼ਿੰਮੇਵਾਰੀ ਨਾਲ ਪੂਰਾ ਕਰਨਾ, ਫਿਰ ਫਾਈਨਾਂਸਰ ਨੂੰ ਦਿਖਾਉਣਾ, ਫਾਈਨਾਂਸਰ ਨੂੰ ਚੀਜ਼ ਦਵਾਉਣੀ ਆ। ਫਿਰ ਤੁਹਾਡੇ ਦੋਸਤੋ ਮੈਂ ਕਹਿ ਸਕਦਾ ਕਿ ਤੁਸੀਂ ਕਾਮਯਾਬੀ ਦਾ ਇੱਕ ਪੌੜੀ ਚੜ੍ਹ ਜਾਂਦੇ ਹੋ, ਕਿਉਂਕਿ ਫਾਈਨਾਂਸਰ ਜੋ ਤੁਹਾਡੇ ਤੇ ਭਰੋਸਾ ਕਰਨ ਲੱਗ ਜਾਣ, ਤੁਹਾਡੇ ਕੋਲੇ ਪੰਜ ਚਾਰ ਦੋ ਚਾਰ ਫਾਈਨਾਂਸਰ ਹੋ ਜਾਣ, ਫਿਰ ਤੁਹਾਨੂੰ ਇੱਧਰ ਉੱਧਰ ਝਾਕਣ ਦੀ ਲੋੜ ਨਹੀਂ ਹੁੰਦੀ। ਉਹ ਤੁਹਾਡੇ ਕੋਲੋਂ ਸੌਦੇ ਲੈਂਦੇ ਵੀ ਨੇ ਤੇ ਤੁਹਾਡੇ ਰਾਹੀਂ ਸੌਦੇ ਉਹ ਵੇਚਦੇ ਵੀ ਨੇ। ਸੋ ਇਸ ਤਰ੍ਹਾਂ ਦੋਸਤੋ ਤੁਸੀਂ ਪੌੜੀ ਦਰ ਪੌੜੀ ਚੜ੍ਹਦੇ ਜਾਂਦੇ ਹੋ। ਉਸ ਤੋਂ ਬਾਅਦ ਹੁਣ ਰੀਅਲ ਸਟੇਟ ਦਾ ਕੰਮ ਕੀ ਹੈ? ਪ੍ਰਾਪਰਟੀ ਡੀਲਿੰਗ ਵੱਖਰੀ ਹੈ, ਰੀਅਲ ਸਟੇਟ ਵੱਖਰੀ ਹੈ। ਰੀਅਲ ਸਟੇਟ ਦਾ ਮਤਲਬ ਹੈ ਤੁਸੀਂ ਸੌਦੇ ਲੈ ਕੇ ਵੇਚਣੇ ਨੇ। ਜਦੋਂ ਤੁਹਾਡੇ ਕੋਲ ਚਾਰ ਪੈਸੇ ਆ ਜਾਂਦੇ ਨੇ ਤਾਂ ਤੁਸੀਂ ਆਪਣੇ ਸੌਦੇ ਖਰੀਦ ਸਕਦੇ ਹੋ। ਆਪਣਾ ਸੌਦਾ ਲੈ ਕੇ, ਚਾਹੇ ਜ਼ਮੀਨ ਚਾਹੇ ਪਲਾਟ, ਉਹਨੂੰ ਤੁਸੀਂ ਲੈਣਾ, ਖਰੀਦਣਾ, ਬਿਆਨਾ ਕਰਨਾ, ਟਾਈਮ ਲੈ ਕੇ ਉਹਦੇ ਵਿੱਚ ਵਿੱਚ ਤੁਸੀਂ ਉਹਨੂੰ ਵੇਚਣਾ ਹੁੰਦਾ ਦੋਸਤੋ।
ਫਿਰ ਤੁਹਾਨੂੰ ਪੈਸੇ ਨੇ ਜਿਹੜੇ ਮੋਟੇ ਬਣਨੇ ਸ਼ੁਰੂ ਹੁੰਦੇ ਨੇ, ਕਿਉਂਕਿ ਜਦੋਂ ਤੁਸੀਂ ਚੀਜ਼ ਆਪ ਖਰੀਦ ਲਈ, ਆਪ ਲੈ ਕੇ ਵੇਚੋਗੇ, ਤਾਂ ਉਹਦੇ ਵਿੱਚ ਤੁਹਾਨੂੰ ਜਿਹੜਾ ਪ੍ਰੋਫਿਟ ਹੈਗਾ ਉਹ ਆਉਣਾ ਸ਼ੁਰੂ ਹੁੰਦਾ। ਲੇਕਿਨ ਜੇਕਰ ਤੁਸੀਂ ਕਿਸੇ ਵੀ ਸੌਦੇ ਨੂੰ ਪ੍ਰਾਪਰਟੀ ਡੀਲਿੰਗ ਦੇ ਵਿੱਚ ਰੇਟ ਦਾ ਮਾਰਜਨ ਰੱਖੋਗੇ, ਫਰਕ ਰੱਖੋਗੇ, ਉਹਨੂੰ ਟੋਪੀ ਕਹਿੰਦੇ ਨੇ। ਜਿਹੜਾ ਬੰਦਾ ਟੋਪੀਆਂ ਵਾਲੇ ਚੱਕਰ 'ਚ ਪੈ ਗਿਆ, ਕਦੇ ਕਾਮਯਾਬ ਨਹੀਂ ਹੁੰਦਾ। ਹਮੇਸ਼ਾ ਡੀਲਰ ਆਪਦੇ ਕੰਪੀਟੀਟਰ ਨੂੰ, ਆਪਣੇ ਵਿਰੋਧੀ ਨੂੰ ਇਹ ਕਹਿ ਕੇ ਭੰਡਦੇ ਨੇ ਕਿ ਇਹ ਬੰਦਾ ਬਹੁਤ ਟੋਪੀਆਂ ਪਾਉਂਦਾ ਹੈ। ਟੋਪੀਆਂ ਦਾ ਮਤਲਬ ਇਹ ਹੁੰਦਾਗਾ ਕਿ ਕਿਸੇ ਤੋਂ ਰੇਟ ਦਾ ਮਾਰਜਨ ਰੱਖਣਾ, ਫਰਕ ਰੱਖਣਾ ਤੇ ਉਹਦੇ ਤੋਂ ਪੈਸੇ ਉੱਪਰਲੇ ਕਮਾਉਣੇ ਨੇ ਜਿਹੜੇ, ਉਹ ਦੋ ਨੰਬਰ ਦੇ ਵਿੱਚ ਉਹਨੂੰ ਟੋਪੀ ਕਹਿੰਦੇ ਨੇ। ਪਰ ਦੋਸਤੋ, ਤੁਸੀਂ ਜੇਕਰ ਜ਼ਮੀਨ ਆਪ ਖਰੀਦ ਲਈ, ਜਦੋਂ ਤੁਸੀਂ ਜ਼ਮੀਨ ਆਪ ਖਰੀਦ ਲਈ, ਉਹਦੇ ਪੈਸੇ ਦੇ ਦਿੱਤੇ, ਉਹਦਾ ਬਿਆਨਾ ਕਰ ਲਿਆ, ਫਿਰ ਉਹ ਤੁਹਾਡਾ ਮਾਰਜਨ ਕਹਾਊਗਾ, ਉਹ ਤੁਹਾਡਾ ਪ੍ਰੋਫਿਟ ਹੈ। ਤੁਸੀਂ ਮੰਨ ਲਓ ਤੀਹ ਲੱਖ ਨੂੰ ਏਕੜ ਜ਼ਮੀਨ ਖਰੀਦ ਲਈ, ਪੈਂਤੀ ਲੱਖ ਨੂੰ ਵੇਚਤੀ, ਪੰਜ ਲੱਖ ਏਕੜ ਮੁਤਾਬਕ ਦਸ ਏਕੜ ਦਾ ਪੰਜਾਹ ਲੱਖ ਰੁਪਇਆ ਤੁਹਾਡਾ ਪ੍ਰੋਫਿਟ ਹੈ। ਲੇਕਿਨ ਜੇਕਰ ਤੁਸੀਂ ਬਿਨਾਂ ਖਰੀਦੇ ਤੋਂ ਉਸ ਜ਼ਮੀਨ ਦੇ ਵਿੱਚ ਪੰਜਾਹ ਹਜ਼ਾਰ ਏਕੜ ਦਾ ਵੀ ਫਰਕ ਰੱਖਦੇ ਹੋ, ਤੁਸੀਂ ਉਹਦੇ ਵਿੱਚ ਦਸ ਹਜ਼ਾਰ ਦਾ ਵੀ ਫਰਕ ਰੱਖਦੇ ਹੋ, ਤਾਂ ਉਹਨੂੰ ਟੋਪੀ ਕਹਿੰਦੇ ਨੇ। ਦੋਸਤੋ, ਟੋਪੀਆਂ ਘੁਮਾਉਣ ਵਾਲੇ ਬੰਦਿਆਂ ਦੇ ਕੰਮ ਨੇ ਜਿਹੜੇ ਲੰਮੇ ਸਮੇਂ ਨਹੀਂ ਚੱਲਦੇ, ਹਮੇਸ਼ਾ ਉਹ ਥੋੜ੍ਹੀ ਰੇਸ ਦੇ ਘੋੜੇ ਹੁੰਦੇ ਨੇ। ਅਗਰ ਤੁਸੀਂ ਲੰਮੇ ਸਮੇਂ ਲਈ ਕੰਮ ਕਰਨਾ ਤਾਂ ਤੁਹਾਨੂੰ ਇਮਾਨਦਾਰੀ ਨਾਲ ਕੰਮ ਕਰਨਾ ਪਊਗਾ। ਦੋਸਤੋ, ਮੈਂ ਉੱਨੀ ਸੌ ਸਤਾਸੀ ਤੋਂ ਲੈ ਕੇ ਪ੍ਰਾਪਰਟੀ ਦਾ ਕੰਮ ਕਰਦਾ। ਉੱਨੀ ਸੌ ਸਤਾਸੀ ਤੋਂ ਲੈ ਕੇ ਤੁਸੀਂ ਅੱਜ ਤੱਕ ਸੋਚ ਲਓ ਕਿੰਨੇ ਸਾਲ ਹੋ ਗਏ ਨੇ, ਉਦੋਂ ਤੋਂ ਮੈਂ ਇਹ ਕੰਮ ਕਾਰੋਬਾਰ ਕਰਨ ਲੱਗਿਆ। ਦੋਸਤੋ, ਕਮ ਸੇ ਕਮ ਚਾਲੀ ਸਾਲ ਹੋ ਚੱਲੇ ਨੇਗੇ, ਲੇਕਿਨ ਇੰਨਾ ਲੰਮਾ ਸਮਾਂ ਪ੍ਰਾਪਰਟੀ ਦਾ ਕੰਮ ਕਰਨ ਲਈ ਤੁਹਾਨੂੰ ਇਮਾਨਦਾਰੀ ਨਾਲ ਕੰਮ ਕਰਨਾ ਪਊਗਾ। ਇਹ ਦੋਸਤੋ ਮੈਂ ਤੁਹਾਨੂੰ ਮੋਟੇ-ਮੋਟੇ ਟਿਪਸ ਦੱਸੇ ਨੇ ਪ੍ਰਾਪਰਟੀ ਦੇ ਕੰਮ ਦੇ ਵਿੱਚ ਕਾਮਯਾਬ ਹੋਣ ਲਈ, ਜਿਹੜੇ ਮੈਂ ਤੁਹਾਨੂੰ ਬਾਅਦ ਦੇ ਵਿੱਚ ਜਿਹੜੀਆਂ ਚੀਜ਼ਾਂ ਦੱਸੀਆਂ ਨੇ ਕਿ ਇਹਦੇ 'ਚ ਤੁਸੀਂ ਟੋਪੀਆਂ ਨਹੀਂ ਪਾਉਣੀਆਂ, ਇੱਕ ਨੰਬਰ ਦਾ ਕੰਮ ਕਰਨਾ, ਇਮਾਨਦਾਰੀ ਨਾਲ ਕੰਮ ਕਰਨਾ। ਤੇ ਜਦੋਂ ਤੁਹਾਡੇ ਕੋਲ ਪੈਸੇ ਆ ਗਏ ਤਾਂ ਤੁਸੀਂ ਆਪਣਾ ਸੌਦੇ ਖਰੀਦੋ, ਵੇਚੋ। ਉਹਦੇ 'ਚ ਤੁਸੀਂ ਕੁਝ ਵੀ ਲੈ ਸਕਦੇ ਹੋ, ਛੋਟੇ ਸੌਦੇ ਲੈ ਲਓ, ਪਲਾਟ, ਜ਼ਮੀਨਾਂ, ਕੋਠੀਆਂ, ਕਮਰਸ਼ੀਅਲ ਸੌਦੇ, ਹਰ ਇੱਕ ਚੀਜ਼ ਤੁਸੀਂ ਮਤਲਬ ਜਿਹੜੀ ਹੈ ਦੋਸਤੋ ਖਰੀਦ ਕੇ ਵੇਚ ਸਕਦੇ ਹੋ। ਇਹਦੇ 'ਚ ਮੈਂ ਇਕੱਲੇ ਇਕੱਲੀਆਂ ਚੀਜ਼ਾਂ ਦੇ ਤੁਹਾਨੂੰ ਵੱਖੋ ਵੱਖਰੇ ਦੱਸਦਾ ਹੀ ਰਹਿਣਾ ਕਿ ਕਮਰਸ਼ੀਅਲ ਸੌਦੇ ਕਿਵੇਂ ਕਰਨੇ ਨੇ, ਕੋਠੀਆਂ ਦੇ ਕਿਵੇਂ ਕਰਨੇ ਨੇ, ਲੇਕਿਨ ਇਹ ਮੈਂ ਅੱਜ ਤੁਹਾਨੂੰ ਬੇਸਿਕ ਗੱਲਾਂ ਦੱਸੀਆਂ ਨੇ ਕਿ ਪ੍ਰਾਪਰਟੀ ਦਾ ਕੰਮ ਕਾਰੋਬਾਰ ਆਪਾਂ ਸ਼ੁਰੂ ਕਿਵੇਂ ਕਰੀਏ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।